ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਹੁਣ ਜਦੋਂ ਵਲੀ ਕੰਧਾਰੀ ਗਏ ਨੇ ਪੰਜਾ ਸਾਹਿਬ, ਉਹ ਵੀ ਤਾਂ ਪੰਜਾਬ ਦੀ ਯਾਤਰਾ ਹੈ, ਪਹਿਲੀ ਉਦਾਸੀ ਦੀ ਯਾਤਰਾ ਹੈ। ਕੋਈ 14 ਸਾਲ ਉੱਥੇ ਨਹੀਂ ਸੀ ਬੈਠੇ ਰਹਿੰਦੇ ਵੀ ਉੱਥੇ ਬਹਿ ਕੇ ਪ੍ਰਸਾਦਾ ਛਕੀ ਜਾਂਦੇ ਸੀ ਸੁਲਤਾਨਪੁਰ ਵਿੱਚ ਹੀ। ਸਵੇਰੇ ਸ਼ਾਮ ਭਗਤੀ ਕਰਨੀ, ਨਿਕਲ ਜਾਣਾ, ਸ਼ਾਮ ਨੂੰ ਆਉਣਾ। ਕਈ ਵਾਰੀ 5-5 7-7 ਦਿਨ ਵੀ ਨਹੀਂ ਸੀ ਆਉਂਦੇ, ਸੰਗਤਾਂ ਹੀ ਨਾਮ ਜਪ ਲੈਂਦੀਆਂ ਸੀ। ਇਹ ਨਹੀਂ ਵੀ ਲਗਾਤਾਰ ਹੀ ਬੈਠੇ ਰਹੇ ਉੱਥੇ। ਤੇ ਵਲੀ ਕੰਧਾਰੀ ਵਰਗੇ ਜਿਹੜੇ ਪਾਣੀ ਤੇ ਕਬਜ਼ਾ, ਇੱਕ ਪਹਾੜੀ 'ਚ ਪਾਣੀ ਸੀ, ਉੱਥੇ ਕਬਜ਼ਾ ਉਹਨੇ ਕੀਤਾ ਹੋਇਆ ਸੀ। ਪਹਾੜੀ ਥੱਲੇ ਸੀ, ਮੈਂ ਸਾਰਾ ਖੁਦ ਵੇਖ ਕੇ ਆਇਆ। ਆਪ ਉੱਤੇ 2 ਕਿਲੋਮੀਟਰ ਉੱਪਰ ਪਹਾੜੀ ਤੇ ਬੈਠਾ ਹੈ, ਆਪਦਾ ਡੇਰਾ ਜਮਾਈ ਬੈਠਾ ਹੈ, ਥੱਲੇ ਪਾਣੀ ਦੇ ਕਬਜ਼ੇ ਕੀਤੇ ਹੋਏ ਨੇ ਸਾਰੇ ਉਹਨੇ। ਪਰ ਲੋਕ ਡਰਦੇ ਬੜੇ ਸੀ ਉਹਦੇ ਕੋਲੋਂ। ਹੁਣ ਪਾਣੀ ਕੀਮਤੀ ਹੈ, ਸਰੀਰ ਨੂੰ ਪਾਣੀ ਚਾਹੀਦਾ ਹੈ, ਖੇਤੀ ਨੂੰ ਪਾਣੀ ਚਾਹੀਦਾ ਹੈ, ਪੀਣ ਨੂੰ ਪਾਣੀ ਚਾਹੀਦਾ ਹੈ। ਇਸ ਕਰਕੇ ਮਹਾਰਾਜ ਨੇ ਕਹਿਤਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਉਹਨੇ ਵੀ ਤਾਂ ਐਂ ਕੀਤਾ। ਮਹਾਰਾਜ ਕਹਿੰਦੇ ਮਰਦਾਨਿਆ, ਉਹਨੂੰ ਕਹਿ ਵੀ ਸਾਨੂੰ ਪਿਆਸ ਲੱਗੀ ਹੈ, ਪਾਣੀ ਚਾਹੀਦਾ। ਹੁਣ ਉਸ ਪਹਾੜੀ ਤੇ ਇੱਕ ਵਾਰੀ ਬੰਦਾ ਚੱਲ ਜੇ, ਦੂਜੀ ਵਾਰ ਹਿੰਮਤ ਨਹੀਂ ਪੈਂਦੀ। ਅਸੀਂ ਗਏ ਉੱਥੇ, ਮੈਂ ਨਹੀਂ ਇਹ ਕਹਿੰਦਾ, ਪਹਾੜੀ ਤੇ ਮੈਂ ਗਿਆ ਪੰਜਾ ਸਾਹਿਬ ਵਲੀ ਕੰਧਾਰੀ ਦੇ ਜਿੱਥੇ ਉੱਪਰ ਕੋਠੀ ਹੈ, ਉਹਦੀ ਮਜ਼ਾਰ ਬਣੀ ਹੋਈ, ਉੱਥੇ ਗਿਆ। ਇੱਕ ਵਾਰੀ ਗਿਆ, ਦੂਜੀ ਹਿੰਮਤ ਨਹੀਂ ਪਈ ਦੂਜੀ ਵਾਰ। ਸਿੱਧੀ ਐਨ ਕਿਲੋਮੀਟਰ ਸਿੱਧੀ ਪਹਾੜੀ ਬਿਲਕੁਲ। ਮਰਦਾਨਾ ਤਕੜਾ ਸੀ, ਚਲੋ ਬੰਦੇ ਉਦੋਂ ਤਕੜੇ ਹੁੰਦੇ ਸੀ, ਹੁਣ ਤਾਂ ਉਹ ਗੱਲਾਂ ਨਹੀਂ ਹੈਗੀਆਂ। ਹੁਣ ਤਾਂ 2 ਕਿਲੋਮੀਟਰ ਆਉਣਾ ਠੰਡ ਲੱਗਦੀ ਆ ਆਪਾਂ ਨੂੰ, ਸਰੀਰ ਮਾੜੇ, ਕੀ ਕਰ। ਤੇ ਉਹ ਪਹਾੜੀ ਤੇ ਚੜਿਆ ਮਰਦਾਨਾ, ਮਹਾਰਾਜ ਕਹਿੰਦੇ ਇੱਕ ਵਾਰੀ ਫੇਰ ਜਾ, ਕਹਿੰਦਾ ਸਾਹ ਲੈ ਲੈਣ ਦੇ, ਔਖਾ ਹੀ ਹੈ ਕੰਮ ਥੋੜਾ। ਦੂਜੀ ਵਾਰ ਫੇਰ, ਤੀਜੀ ਵਾਰ ਹੁਣ ਪੀਰ ਨੂੰ ਗੁੱਸਾ ਆ ਗਿਆ, ਕਹਿੰਦਾ ਪਾਣੀ ਤਾਂ ਮੈਂ ਪਿਆਉਂਗਾ, ਤੂੰ ਖੜ ਜਾ, ਜਿਸ ਪੀਰ ਦਾ ਤੂੰ ਚੇਲਾ ਹੈ ਨਾ, ਜਿਹਦੇ ਨਾਲ ਤੂੰ ਆਇਆ, ਮੈਂ ਤਾਂ ਇਹੋ ਜਿਹੇ ਨਗਰੀ 'ਚ ਨਹੀਂ ਵੜਨ ਦਿੰਦਾ ਹਿੰਦੂਆਂ ਨੂੰ ਇੱਥੇ, ਇੱਥੇ ਮੇਰਾ ਕਬਜ਼ਾ ਹੈ। ਲੇਕਿਨ ਉਹਨੇ ਮਗਰ ਮਗਰ ਹੀ ਪੱਥਰ ਰੋੜਤਾ ਮਰਦਾਨੇ ਨੇ। ਚੱਲ ਬਈ, ਮਰਦਾਨੇ ਨੇ ਦੌੜ ਲਾਈ, ਥੱਲੇ ਹੀ ਆਉਣਾ ਸੀ, ਉੱਪਰ ਜਾਂਦਾ ਵਿਚਾਰਾ ਭੱਜ ਨਾ ਪਾਉਂਦਾ, ਥੱਲੇ ਆਉਣਾ ਸੀ ਉਹਨੇ। ਭੱਜਿਆ ਮਰਦਾਨਾ, ਬਾਬਾ ਜੀ ਉੱਠੋ ਉੱਠੋ ਉੱਠੋ, ਹੁਣ ਆਪਾਂ ਬਚਦੇ ਨਹੀਂ ਅੱਜ। ਰੌਲਾ ਪਾਉਂਦਾ ਪਰ ਗੱਲ ਬਣਦੀ ਨਹੀਂ। ਨੇੜੇ ਆ ਕੇ ਗੁਰੂ ਨਾਨਕ ਸਾਹਿਬ ਨੇ ਕਿਹਾ, ਮਰਦਾਨਿਆ ਕੀ ਹੋਇਆ? ਕਹਿੰਦਾ ਪਿੱਛੇ ਵੇਖੋ ਕੀ ਆ ਰਿਹਾ ਹੈ, ਪਹਾੜ ਜਿੱਡਾ ਪੱਥਰ ਆ ਰਿਹਾ ਹੈ।
ਆਪਾਂ ਅੱਜ ਮਰ ਜਾਣਾ। ਮਹਾਰਾਜ ਕਹਿੰਦੇ ਆ ਤੇ ਸਹੀ, ਇਹਨੂੰ ਆਉਣ ਤਾਂ ਦਿਓ, ਨੇੜੇ ਤਾਂ ਆਉਣ ਦੇ ਪਹਾੜੀ ਨੂੰ। ਗੁਰਮੁਖੋ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣਾ ਹੱਥ ਦੇ ਕੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਤੂੰ ਕੈਸਾ ਪਾਣੀ। ਪਹਾੜੀ ਉੱਥੇ ਰੋਕ ਲਈ। ਔਰ ਮੈਂ ਉੱਥੇ ਜਦੋਂ ਗਿਆ ਤੇ ਮੈਂ ਹੈਰਾਨ ਹੋਇਆ ਵੀ ਇੰਨਾ ਮਿੱਠਾ ਪਾਣੀ, ਤੇ ਪੰਜਾ ਸਾਹਿਬ ਦਾ ਆਸੇ-ਪਾਸੇ ਸਾਰਾ ਹੀ ਪਾਣੀ ਮਾੜਾ, ਸਾਰਾ ਹੀ। ਉੱਥੇ ਬਾਹਰ ਨਲਕੇ ਲੱਗੇ ਨੇ ਪਹਾੜੀ ਵਿੱਚੋਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਪਰ ਜਦੋਂ ਆਪਾਂ ਸਿੱਖ ਲੋਕ ਉੱਥੇ ਜਾਂਦੇ ਨਾ, ਫਿਰ ਉਹ ਮੁਸਲਮਾਨ ਵੀਰ ਉੱਥੇ ਉਹਨਾਂ ਨੂੰ ਇਜਾਜ਼ਤ ਨਹੀਂ ਹੈ ਮੱਥਾ ਟੇਕਣ, ਆਪਣੇ ਹੁੰਦਿਆਂ ਨਹੀਂ ਉਹ ਜਾ ਸਕਦੇ ਉੱਥੇ, ਕਿਉਂਕਿ ਸ਼ਰਾਰਤ ਨਾ ਕਿਤੇ ਹੋ ਜੇ। ਪਰ ਜਦੋਂ ਬਾਹਰ ਬਾਜ਼ਾਰ ਜਾਈਦਾ ਨਾ, ਗੱਲਾਂ ਸੁਣਾਉਂਦੇ ਆ, ਕਹਿਣ ਲੱਗੇ ਵੀ ਅਸੀਂ ਤਾਂ ਇੱਥੋਂ ਹੀ ਪਾਣੀ ਭਰਦੇ ਹਾਂ, ਇੱਥੋਂ ਹੀ ਭਰਦੇ ਹਾਂ ਪਾਣੀ, ਮਿੱਠਾ ਪਾਣੀ ਹੈ। ਔਰ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਉਸ ਜਿਹੜੀ ਪਹਾੜੀ ਰਿੜ੍ਹ ਕੇ ਆਈ ਉਹਦੇ 'ਚ ਪਾਣੀ ਆ ਸਕਦਾ। ਆਖੋ ਸਤਿਨਾਮ ਸ੍ਰੀ। ਹੁਣ ਜਿੱਥੇ ਝਰਨਾ ਹੈ ਉੱਥੋਂ ਦਾ ਚਲੋ ਜਲ ਆ ਗਿਆ, ਹੁਣ ਜਿਹੜਾ ਪਹਾੜੀ ਉੱਪਰੋਂ ਰਿੜ੍ਹ ਕੇ ਆਈ ਹੈ ਉਹਦੇ ਵਿੱਚੋਂ ਵੀ ਜਲ ਵਹਿ ਪੈਣਾ, ਕਾਰਨ ਉਹ ਵੀ ਉਹਨਾਂ ਪੱਥਰਾਂ ਦੇ ਨਾਲ ਹੀ ਬਾਪ ਨੇ ਰਲਾਤੀ। ਕਹਿਣ ਲੱਗੇ ਲੈ ਹੈ ਤਾਂ ਤੂੰ ਬੂੰਦ, ਤੈਨੂੰ ਮੈਂ ਸਾਗਰ ਨਾਲ ਮਿਲਾਤਾ ਹੈ, ਰਹਿੰਦੀ ਦੁਨੀਆ ਤੱਕ ਜਦੋਂ ਸਿੱਖ ਮੇਰੇ ਕੋਲ ਆਇਆ ਕਰਨਗੇ ਤੈਨੂੰ ਵੀ ਮੱਥਾ ਟੇਕਿਆ ਕਰਨਗੇ।
ਬੋਲੇ ਸੋ ਨਿਹਾਲ।